26 ਅਪ੍ਰੈਲ 2013 ਸ਼ਾਮ ਦੇ 5:30 ਵਜੇ ਲੁਧਿਆਣਾ ਜ਼ਿਲ੍ਹੇ ਦੇ ਗਿੱਲ ਪਿੰਡ ਦੇ ਰਹਿਣ ਵਾਲੇ ਪ੍ਰਕਾਸ਼ ਸਿੰਘ ਨੂੰ ਫੋਨ ਆਉਂਦਾ ਉਹਦੇ ਸਾਲੇ ਚਮਕੌਰ ਸਿੰਘ ਦਾ, ਜਿਹੜਾ ਕਿ ਗਵਰਨਮੈਂਟ ਟੀਚਰ ਹੁੰਦਾ ਹੈ। ਜਦੋਂ ਫੋਨ ਚੱਕਦਾ ਤਾਂ ਦੂਜੇ ਪਾਸਿਓਂ ਚਮਕੌਰ ਸਿੰਘ ਘਬਰਾਈ ਹੋਈ ਆਵਾਜ਼ ਦੇ ਵਿੱਚ ਬੋਲਦਾ ਹੈ ਵੀ ਮੈਨੂੰ ਬਚਾ ਲਓ। ਹੁਣ ਉਹਦਾ ਜੀਜਾ ਪੁੱਛਦਾ ਪ੍ਰਕਾਸ਼ ਸਿੰਘ ਵੀ ਕੀ ਗੱਲ ਕੀ ਹੋਈ ਹੈ? ਉਹ ਕਹਿੰਦਾ ਵੀ ਮੈਂ ਫਸ ਚੁੱਕਿਆ ਤੇ ਜੇ ਤੁਸੀਂ ਇਹਨਾਂ ਦੀ ਗੱਲ ਨਾ ਮੰਨੀ ਤਾਂ ਮੈਨੂੰ ਮਾਰ ਦੇਣਗੇ। ਉਹ ਪੁੱਛਦਾ ਵੀ ਹੈ ਕੌਣ ਨੇ, ਕੀ ਹੋਇਆ, ਸਾਰਾ ਗੱਲ ਤਾਂ ਦੱਸ। ਉਹ ਕਹਿੰਦਾ ਵੀ ਮੈਂ ਕਿਸੇ ਕੁੜੀ ਦੇ ਚੱਕਰ ਦੇ ਵਿੱਚ ਫਸਿਆ ਤੇ ਹੁਣ ਮੈਂ ਬਹੁਤ ਬੁਰੇ ਤਰੀਕੇ ਨਾਲ ਫਸ ਚੁੱਕਿਆ, ਜੇ ਤੁਸੀਂ ਇਹਨਾਂ ਦੀ ਗੱਲ ਨਾ ਮੰਨੀ ਤਾਂ ਇਹ ਮੈਨੂੰ ਮਾਰ ਦੇਣਗੇ। ਉਹਨੇ ਨੂੰ ਦੂਜੇ ਪਾਸਿਓਂ ਇੱਕ ਹੋਰ ਕੜਕਵੀਂ ਆਵਾਜ਼ ਸੁਣਦੀ ਹੈ ਪ੍ਰਕਾਸ਼ ਸਿੰਘ ਨੂੰ। ਉਹ ਸਮਝ ਜਾਂਦਾ ਵੀ ਇਹ ਉਹੀ ਗਰੋਹ ਹੈ ਜਿਹਦੀ ਗੱਲ ਕਰ ਰਿਹਾ ਸੀ ਥੋੜੀ ਦੇਰ ਪਹਿਲਾਂ ਚਮਕੌਰ ਸਿੰਘ। ਤੋਂ ਕਹਿੰਦਾ, ਹਾਂ ਵੀ ਜੀਜੇ, ਜਿਹੜਾ ਤੇਰਾ ਸਾਲਾ ਹੈ ਇਹ ਸਾਡੇ ਕਬਜ਼ੇ ਦੇ ਵਿੱਚ ਹੈ ਤੇ ਸਾਨੂੰ 30 ਲੱਖ ਰੁਪਈਆ ਚਾਹੀਦਾ, ਜੇ ਤੂੰ ਇਹਨੂੰ ਸਹੀ ਸਲਾਮਤ ਦੇਖਣਾ ਚਾਹੁੰਦਾ। ਜੇ ਤੂੰ ਨਹੀਂ ਦੇਖਣਾ ਚਾਹੁੰਦਾ ਤੇ ਸਾਨੂੰ ਇਹਨੂੰ ਮਸਲਣ ਲੱਗਿਆਂ ਵੀ ਟਾਈਮ ਨਹੀਂ ਲੱਗਣਾ, ਹਾਂ ਇਹਦਾ ਕੱਟਿਆ ਹੋਇਆ ਸਿਰ ਤੇਰੇ ਕੋਲ ਜ਼ਰੂਰ ਪਹੁੰਚ ਜਾਏਗਾ। ਹੁਣ ਇਹ ਗੱਲਾਂ ਸੁਣ ਕੇ ਪ੍ਰਕਾਸ਼ ਸਿੰਘ ਵੀ ਘਬਰਾ ਜਾਂਦਾ ਵੀ ਇੱਕਦਮ ਕਿਸੇ ਨੂੰ ਇਹੋ ਜਿਹੀ ਗੱਲ ਸੁਣਨ ਨੂੰ ਮਿਲਣੀ ਵੀ ਉਹਦਾ ਜਿਹੜਾ ਖਾਸ ਰਿਸ਼ਤੇਦਾਰ ਇਸ ਤਰੀਕੇ ਨਾਲ ਫਸ ਚੁੱਕਿਆ ਸੀ। ਤਾਂ ਪੁੱਛਦਾ ਵੀ ਤੁਸੀਂ ਹੈ ਕੌਣ ਹੋ, ਕਿੱਥੇ ਹੋ ਤੇ ਗੱਲ ਕੀ ਹੋਈ ਹੈ? ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਤੈਨੂੰ ਆਪਣੇ ਆਪ ਆ ਕੇ ਹੀ ਦੱਸ ਦੇਗਾ ਸਾਡੇ ਬਾਰੇ ਵੀ ਅਸੀਂ ਕੌਣ ਆ ਤੇ ਇਹਦੇ ਨਾਲ ਕੀ ਕੁਝ ਵਾਪਰਿਆ। ਤੂੰ ਜੇ ਇਹਨੂੰ ਜਿਉਂਦਾ ਦੇਖਣਾ ਚਾਹੁੰਦਾ ਤੇ 30 ਲੱਖ ਰੁਪਏ ਦਾ ਇੰਤਜ਼ਾਮ ਕਰ ਤੇ ਅਸੀਂ ਤੈਨੂੰ 1-1.5 ਘੰਟੇ ਬਾਅਦ ਫੋਨ ਕਰਾਂਗੇ। ਤੇ ਹਾਂ, ਇੱਕ ਗੱਲ ਹੋਰ ਯਾਦ ਰੱਖੀਂ, ਜੇ ਤੂੰ ਪੁਲਿਸ ਕੋਲ ਜਾਣ ਦੀ ਕੋਸ਼ਿਸ਼ ਕੀਤੀ, ਪੁਲਿਸ ਕੋਲ ਗਿਆ ਜਾਂ ਕੋਈ ਹੋਰ ਤੂੰ ਆਪਣਾ ਦਿਮਾਗ ਚਲਾਇਆ ਤਾਂ ਤੈਨੂੰ ਸਿਰਫ ਇਹਦੀ ਲਾਸ਼ ਹੀ ਮਿਲੇਗੀ। ਉਹ ਦੂਜੇ ਪਾਸੇ ਫੋਨ ਜਿਹੜਾ ਹੁੰਦਾ ਉਹ ਸਵਿਚ ਆਫ ਹੋ ਜਾਂਦਾ। ਹੁਣ ਇਹ ਗੱਲ ਸੁਣ ਕੇ ਚਮਕੌਰ ਸਿੰਘ ਘਬਰਾ ਜਾਂਦਾ। ਚਮਕੌਰ ਸਿੰਘ ਨੂੰ ਸਮਝ ਨਹੀਂ ਲੱਗਦੀ ਵੀ ਇਹ ਸਾਰਾ ਕੁਝ ਹੋਇਆ ਕੀ ਤੇ ਹੁਣ ਮੈਂ ਕਰਾਂ ਕੀ। ਉਹ ਚਮਕੌਰ ਸਿੰਘ ਦੇ ਘਰ ਫੋਨ ਕਰਦਾ, ਉੱਥੇ ਪੁੱਛਦਾ ਜਦੋਂ ਉਹਦੇ ਬਾਰੇ ਤਾਂ ਪਤਾ ਲੱਗਦਾ ਵੀ ਉਹ ਅੱਜ ਸਕੂਲ ਦੀ ਛੁੱਟੀ ਤੋਂ ਬਾਅਦ ਉਹਦਾ ਫੋਨ ਆਇਆ ਸੀ ਵੀ ਮੈਂ ਲੇਟ ਆਵਾਂਗਾ, ਉਹ ਕਿਤੇ ਕੰਮ ਜਾਣਾ ਸੀ ਉਹਨੇ। ਚਮਕੌਰ ਸਿੰਘ ਇੱਕ ਸਿੱਧਾ ਸਾਦਾ ਵਿਅਕਤੀ ਸੀ, ਗਵਰਨਮੈਂਟ ਟੀਚਰ ਸੀ, ਨਾ ਕੋਈ ਜ਼ਿਆਦਾ ਫਰੈਂਡ ਸਰਕਲ ਸੀ, ਨਾ ਕਿਤੇ ਬਹੁਤਾ ਆਉਣਾ ਜਾਣਾ। ਹੁਣ ਇਹ ਗੱਲਾਂ ਸਾਰੀਆਂ ਸੁਣ ਕੇ ਪ੍ਰਕਾਸ਼ ਨੂੰ ਕਾਫੀ ਦੇਰ ਤੱਕ ਇਹੀ ਸਮਝ ਨਹੀਂ ਲੱਗਦੀ ਉਹ ਕਰੇ ਕੀ, ਪੁਲਿਸ ਕੋਲ ਜਾਏ ਜਾਂ ਕੀ ਕਰੇ। ਪਰ ਉਹਦੇ ਕੋਲ ਹੁਣ ਨਾ ਤਾਂ 30 ਲੱਖ ਰੁਪਈਆ ਹੁੰਦਾ, ਉਹ ਕਿਸੇ ਤਰੀਕੇ ਜੋ ਵੀ ਕੁਝ ਉਹਦੇ ਕੋਲ ਹੈਗਾ ਸੀ ਉਹ ਆਪਣਾ ਹਿਸਾਬ ਕਿਤਾਬ ਲਾਉਂਦਾ ਤੇ ਉਹਦੇ ਕੋਲ 10 ਲੱਖ ਰੁਪਈਆ ਹੁੰਦਾ। ਹੁਣ ਉਹ ਸੋਚਦਾ ਵੀ ਜੇ ਕਿਡਨੈਪਰਾਂ ਦਾ ਫੋਨ ਆਵੇ ਤੇ ਉਹ 10 ਲੱਖ ਰੁਪਈਏ ਦੇ ਵਿੱਚ ਮੰਨ ਜਾਣ ਤਾਂ ਮੈਂ 10 ਲੱਖ ਰੁਪਈਆ ਦੇ ਕੇ ਚਮਕੌਰ ਸਿੰਘ ਨੂੰ ਛਡਾ ਦਾਂ।
ਹੁਣ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸਦਾ, ਘਰ ਦੇ ਵਿੱਚ ਕਿਸੇ ਨਾਲ ਗੱਲ ਨਹੀਂ ਕਰਦਾ ਤੇ ਇਹਨਾਂ ਨੂੰ ਹੁੰਦਾ ਹੈ ਵੀ ਇਹ ਗੱਲ ਫੈਲ ਜੇਗੀ, ਜੇ ਇਹ ਗੱਲ ਫੈਲੀ ਤਾਂ ਪੁਲਿਸ ਤੱਕ ਜਾਏਗੀ ਤੇ ਜੇ ਕਿਡਨੈਪਰਾਂ ਤੱਕ ਇਹ ਗੱਲ ਪਹੁੰਚ ਗਈ ਤਾਂ ਚਮਕੌਰ ਸਿੰਘ ਨੂੰ ਮਾਰ ਦੇਣਗੇ। ਹੁਣ ਇੱਕ ਸਵਾ ਘੰਟਾ ਬੀਤਣ ਤੋਂ ਬਾਅਦ ਵੀ ਫੋਨ ਨਹੀਂ ਆਉਂਦਾ। ਦੂਜੇ ਪਾਸੇ ਪ੍ਰਕਾਸ਼ ਸਿੰਘ ਦੀ ਬੁਰੀ ਹਾਲਤ ਹੁੰਦੀ ਹੈ। ਹੁਣ ਉਹਨੂੰ ਇਹ ਹੁੰਦਾ ਹੈ ਵੀ ਚਮਕੌਰ ਸਿੰਘ ਹੈ ਵੀ ਹੈ ਜਾਂ ਨਹੀਂ। ਕਈ ਤਰ੍ਹਾਂ ਦੇ ਖਿਆਲ ਉਹਦੇ ਦਿਮਾਗ ਦੇ ਵਿੱਚ ਆਉਂਦੇ ਨੇ। ਵਾਰ-ਵਾਰ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਵੀ ਆਉਂਦੀ ਹੈ ਵੀ ਉਹ ਪੁਲਿਸ ਕੋਲ ਜਾਵੇ ਕਿ ਨਾ ਜਾਵੇ। ਤੇ ਫਿਰ ਪ੍ਰਕਾਸ਼ ਸਿੰਘ ਆਪ ਹੀ ਫੋਨ ਕਰਦਾ ਚਮਕੌਰ ਸਿੰਘ ਦੇ ਫੋਨ ਤੇ, ਪਰ ਫੋਨ ਦੂਜੇ ਪਾਸਿਓਂ ਸਵਿਚ ਆਫ ਹੁੰਦਾ। ਫਿਰ ਕਰੀਬ 8, 8:30 ਵਜੇ ਫੋਨ ਆਉਂਦਾ। ਫੋਨ ਦੇ ਵਿੱਚ ਕਿਹਾ ਜਾਂਦਾ ਵੀ ਗੱਲ ਸੁਣ ਜੀਜੇ, ਪੈਸੇ ਦਾ ਇੰਤਜ਼ਾਮ ਹੋਇਆ ਕਿ ਨਹੀਂ? ਤੇ ਉਹਦਾ ਕਹਿਣਾ ਹੁੰਦਾ ਵੀ ਮੇਰੇ ਕੋਲ ਹਜੇ ਇੰਨਾ ਇੰਤਜ਼ਾਮ ਕਰਨਾ ਬਹੁਤ ਔਖਾ ਹੈ ਇੰਨੇ ਘੱਟ ਸਮੇਂ ਦੇ ਵਿੱਚ, ਵੀ ਇੱਕ ਆਮ ਬੰਦੇ ਆ ਅਸੀਂ, ਇੰਨਾ ਪੈਸਾ ਸਾਡੇ ਘਰਾਂ ਦੇ ਵਿੱਚ ਨਹੀਂ ਹੈ। ਤਾਂ ਉਧਰੋਂ ਆਵਾਜ਼ ਆਉਂਦੀ ਹੈ ਵੀ ਸਾਨੂੰ ਜ਼ਰੂਰੀ ਕੰਮ ਹੈ, ਅਸੀਂ ਦਿੱਲੀ ਜਾਣਾ ਹੈ, ਤੇ ਐਵੇਂ ਕਰ, ਤੂੰ ਸਾਨੂੰ ਸਿਰਫ 10 ਲੱਖ ਰੁਪਈਆ ਦੇ, ਅਸੀਂ ਉਹ ਲੈ ਕੇ ਤੇ ਤੇਰੇ ਸਾਲੇ ਚਮਕੌਰ ਸਿੰਘ ਨੂੰ ਸਹੀ ਸਲਾਮਤ ਛੱਡ ਦਾਂਗੇ। ਅਸੀਂ ਵੀ ਸਮਝਦੇ ਹਾਂ ਵੀ ਤੂੰ ਇੰਨੀ ਛੇਤੀ ਇੰਨੇ ਪੈਸੇ ਦਾ ਇੰਤਜ਼ਾਮ ਨਹੀਂ ਕਰ ਸਕਦਾ, ਪਰ ਹਾਂ 10 ਲੱਖ ਰੁਪਈਆ ਕਿੱਥੇ ਪਹੁੰਚਾਉਣਾ ਹੈ, ਕਦੋਂ ਪਹੁੰਚਾਉਣਾ ਹੈ, ਤੈਨੂੰ ਥੋੜੀ ਦੇਰ ਬਾਅਦ ਫੋਨ ਕਰਦੇ ਹਾਂ। ਤੇ ਦੂਜੇ ਪਾਸੇ ਪ੍ਰਕਾਸ਼ ਸਿੰਘ ਦਾ ਕਹਿਣਾ ਹੁੰਦਾ ਵੀ ਤੁਸੀਂ ਦੱਸੋ ਪੈਸਾ ਲੈ ਕੇ ਕਿੱਥੇ ਆਉਣਾ। ਤੇ ਉਧਰੋਂ ਆਵਾਜ਼ ਆਉਂਦੀ ਹੈ ਵੀ ਤੂੰ ਸਾਡੇ ਨਾਲੋਂ ਵੀ ਜ਼ਿਆਦਾ ਕਾਹਲਾ, ਵੀ ਕਿਤੇ ਪੁਲਿਸ ਨੂੰ ਫੋਨ ਤਾਂ ਨਹੀਂ ਕੀਤਾ? ਜੇ ਤੂੰ ਪੁਲਿਸ ਕੋਲ ਜਾਣ ਦੀ ਗਲਤੀ ਕੀਤੀ ਤਾਂ ਤੇਰਾ ਸਾਲਾ ਤੈਨੂੰ ਜ਼ਿੰਦਗੀ 'ਚ ਕਦੇ ਦੇਖਣ ਨੂੰ ਨਹੀਂ ਮਿਲੇਗਾ। ਪ੍ਰਕਾਸ਼ ਸਿੰਘ ਦਾ ਕਹਿਣਾ ਹੁੰਦਾ ਵੀ ਇਹੋ ਜਿਹੀ ਕੋਈ ਗੱਲ ਨਹੀਂ, ਬਸ ਮੇਰਾ ਦਿਲ ਡਰ ਰਿਹਾ, ਤੁਸੀਂ ਜਿੱਥੇ ਕਹੋ ਮੈਂ ਉੱਥੇ ਪੈਸਾ ਪਹੁੰਚਾ ਦਿੰਦਾ। ਉਹ ਕਹਿੰਦੇ ਠੀਕ ਹੈ, ਅਸੀਂ ਇਹਨੂੰ ਛੱਡ ਦਾਂਗੇ, ਸਾਡਾ ਵੈਸੇ ਵੀ ਇਹਨੂੰ ਕੁੱਟ-ਕੁੱਟ ਕੇ ਸਾਡਾ ਵੀ ਬੁਰਾ ਹਾਲ ਹੋਇਆ ਪਿਆ, ਸਾਡੇ ਹੱਥ ਦੁਖਣ ਲੱਗ ਗਏ। ਤੇ ਪ੍ਰਕਾਸ਼ ਸਿੰਘ ਦਾ ਕਹਿਣਾ ਹੁੰਦਾ ਵੀ ਜਦੋਂ ਮੈਂ ਤੁਹਾਨੂੰ ਪੇਮੈਂਟ ਦੇ ਰਿਹਾ, ਫਿਰ ਤੁਸੀਂ ਇਹਨੂੰ ਕਿਉਂ ਕੁੱਟ ਰਹੇ ਹੋ? ਇਹਨੂੰ ਤੁਸੀਂ ਕੁਝ ਨਾ ਕਹੋ, ਮੈਂ ਤੁਹਾਨੂੰ 10 ਲੱਖ ਰੁਪਈਆ ਜਿੱਥੇ ਕਹੋਗੇ, ਜਦੋਂ ਕਹੋਗੇ ਮੈਂ ਪਹੁੰਚਾ ਦਾਂਗਾ। ਉਹ ਕਹਿੰਦੇ ਠੀਕ ਹੈ, ਤੂੰ ਇੰਤਜ਼ਾਰ ਕਰ, ਜਦੋਂ ਅਸੀਂ ਤੈਨੂੰ ਕਹਾਂਗੇ ਉਸ ਸਮੇਂ ਤੂੰ ਪੈਸਾ ਲੈ ਕੇ ਆ ਜਾਈਂ ਤੇ ਅਸੀਂ ਇਹਨੂੰ ਸਹੀ ਸਲਾਮਤ ਛੱਡ ਦਾਂਗੇ। ਉਦੋਂ ਬਾਅਦ ਫਿਰ ਫੋਨ ਸਵਿਚ ਆਫ ਹੋ ਜਾਂਦਾ। ਹੁਣ ਪ੍ਰਕਾਸ਼ ਸਿੰਘ ਸੋਚਣ ਲੱਗ ਜਾਂਦਾ ਵੀ ਜੇ ਮੈਂ ਪੈਸੇ ਲੈ ਕੇ ਗਿਆ, ਉੱਥੇ ਉਹਨਾਂ ਨੇ ਮੈਨੂੰ ਹੀ ਕਿਡਨੈਪ ਕਰ ਲਿਆ ਤੇ ਮੇਰੇ ਘਰਦਿਆਂ ਤੋਂ ਪੈਸੇ ਦੀ ਮੰਗ ਕੀਤੀ, ਫਿਰ ਮੈਂ ਕੀ ਕਰਾਂਗਾ? ਜਾਂ ਉਹਨਾਂ ਨੇ ਮੇਰੇ ਤੋਂ ਪੈਸੇ ਵੀ ਲੈ ਲਏ, ਮੈਂ ਇਕੱਲਾ ਜਣਾ ਜਾਵਾਂਗਾ, ਮੈਂ ਕੀ ਕਰ ਸਕਦਾ? ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਚਮਕੌਰ ਨੂੰ ਨਾ ਛੱਡਿਆ ਜਾਂ ਉਹਨੂੰ ਮਾਰ ਦਿੱਤਾ ਹੋਵੇ, ਉਹ ਕਿਸ ਕੰਡੀਸ਼ਨ ਦੇ ਵਿੱਚ ਹੋਏਗਾ, ਇਹ ਕਿੰਨੇ ਬੰਦੇ ਹੋਣਗੇ, ਵੀ ਮੈਂ ਕਰਾਂ ਤੇ ਕਰਾਂ ਕੀ? ਹਜੇ ਉਹ ਸਾਰਾ ਕੁਝ ਇਹ ਸੋਚਦਾ ਹੀ ਹੁੰਦਾ। ਹੁਣ ਹੌਲੀ-ਹੌਲੀ ਟਾਈਮ ਲੰਘਣਾ ਸ਼ੁਰੂ ਹੋ ਜਾਂਦਾ ਤੇ ਉਸੇ ਸਮੇਂ ਪ੍ਰਕਾਸ਼ ਸਿੰਘ ਦੀ ਘਰਵਾਲੀ ਦਾ ਮਾਮਾ ਉਹਨਾਂ ਨੂੰ ਘਰ ਮਿਲਣ ਆਉਂਦਾ। ਹੁਣ ਮਾਮਾ ਜਦੋਂ ਘਰ ਆਉਂਦਾ ਤਾਂ ਸਾਰਾ ਕੁਝ ਪ੍ਰਕਾਸ਼ ਸਿੰਘ ਆਪਣੀ ਘਰ ਵਾਲੀ ਦੇ ਮਾਮੇ ਨੂੰ ਦੱਸਦਾ ਇਕਾਂਤ ਦੇ ਵਿੱਚ, ਵੀ ਨਾ ਤਾਂ ਉਹਦੀ ਘਰ ਵਾਲੀ ਨੂੰ ਪਤਾ ਲੱਗੇ, ਨਾ ਕਿਸੇ ਹੋਰ ਨੂੰ ਪਤਾ ਲੱਗੇ ਵੀ ਹੁਣ ਕੀ ਕਰੀਏ। ਜਿਹੜਾ ਘਰ ਵਾਲੀ ਦਾ ਮਾਮਾ ਹੁੰਦਾ, ਉਹਦਾ ਨਾਮ ਹੁੰਦਾ ਮੇਲਾ ਸਿੰਘ। ਤਾਂ ਉਹਨੂੰ ਕਹਿੰਦਾ ਵੀ ਤੂੰ ਸਭ ਤੋਂ ਪਹਿਲਾਂ ਪੁਲਿਸ ਨੂੰ ਰਿਪੋਰਟ ਲਿਖਾ, ਪੁਲਿਸ ਨੂੰ ਵਿੱਚ ਇਨਵੋਲਵ ਕਰ, ਕੋਈ ਕੱਲ ਨੂੰ ਘਟਨਾ ਹੋ ਗਈ ਤਾਂ ਆਪਾਂ ਕਿਸੇ ਨੂੰ ਕੀ ਜਵਾਬ ਦੇਵਾਂਗੇ? ਘੱਟੋ ਘੱਟ ਪੁਲਿਸ ਵਿੱਚ ਇਨਵੋਲਵ ਹੋਵੇ, ਆਪਾਂ ਜਾ ਕੇ ਦੱਸੀਏ, ਉਦੋਂ ਬਾਅਦ ਪੁਲਿਸ ਜਿਵੇਂ ਕਰਨਾ ਹੋਏਗਾ ਉਵੇਂ ਕਰੇਗੀ। ਹੁਣ ਇਹ ਗੱਲ ਵੀ ਉਹਨੂੰ ਠੀਕ ਲੱਗਦੀ ਹੈ, ਤਾਂ ਉਹ ਦੋਨੋਂ ਜਣੇ ਪੁਲਿਸ ਸਟੇਸ਼ਨ ਪਹੁੰਚਦੇ ਨੇ। ਉੱਥੇ ਜਾ ਕੇ ਸਾਰਾ ਮਾਮਲਾ ਦੱਸਿਆ ਜਾਂਦਾ ਹੈ। ਹੁਣ ਪੁਲਿਸ ਪਾਰਟੀ ਅੱਡ-ਅੱਡ ਦੋ ਟੀਮਾਂ ਬਣਾਉਂਦੀ ਹੈ। ਟੀਮਾਂ ਬਣਾ ਕੇ ਕਿਡਨੈਪਰਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੋ ਪ੍ਰਾਈਵੇਟ ਗੱਡੀਆਂ ਦਾ ਇੰਤਜ਼ਾਮ ਕੀਤਾ ਜਾਂਦਾ ਹੈ ਵੀ ਜਦੋਂ ਫੋਨ ਕਾਲ ਆਏ, ਉਸ ਤੋਂ ਬਾਅਦ ਕਿਡਨੈਪਰਾਂ ਨੂੰ ਫੜਿਆ ਜਾਏ। ਪੁਲਿਸ ਘੇਰਾਬੰਦੀ ਕਰਨੀ ਸ਼ੁਰੂ ਕਰਦੀ ਹੈ, ਤਾਂ ਹੁਣ ਇੰਤਜ਼ਾਰ ਹੁੰਦਾ ਹੈ ਸਿਰਫ ਤੇ ਸਿਰਫ ਉਹਨਾਂ ਦੀ ਫੋਨ ਕਾਲ ਦਾ। ਹੁਣ 10:30 ਵਜੇ ਉਹਨਾਂ ਦਾ ਫੋਨ ਆਉਂਦਾ। ਜਿਵੇਂ ਹੀ ਉਹਨਾਂ ਦਾ ਫੋਨ ਆਉਂਦਾ ਤਾਂ ਪ੍ਰਕਾਸ਼ ਸਿੰਘ ਪੁੱਛਦਾ ਵੀ ਮੈਂ ਕਿੱਥੇ ਆਵਾਂ? ਫਿਰ ਉਹ ਦੂਜੇ ਪਾਸਿਓਂ ਕਿਡਨੈਪਰਾਂ ਦਾ ਕਹਿਣਾ ਹੁੰਦਾ ਵੀ ਤੂੰ ਚੰਡੀਗੜ੍ਹ ਰੋਡ ਦੇ ਉੱਤੇ ਸਿੱਧੂ ਢਾਬਾ, ਉੱਥੇ ਪਹੁੰਚ, ਉੱਥੇ ਸਾਡੀ ਇੱਕ ਗੱਡੀ ਖੜੀ ਹੋਏਗੀ ਅਸਟੀਮ, ਜਿਹਦੇ ਇੰਡੀਕੇਟਰ ਜਗਦੇ ਹੋਣਗੇ, ਉਹਦੇ ਗੱਡੀ ਦੇ ਕੋਲ ਤੂੰ ਗੱਡੀ ਲਾ ਕੇ ਉਸ ਗੱਡੀ ਦੇ ਵਿੱਚ ਪੈਸੇ ਫੜਾ ਦੀ ਤੇ ਉਦੋਂ 5 ਮਿੰਟ ਬਾਅਦ ਤੇਰਾ ਸਾਲਾ ਉਸੇ ਜਗ੍ਹਾ ਤੇ ਪਹੁੰਚ ਜਾਏਗਾ ਤੇ ਤੂੰ ਉਹਨੂੰ ਲੈ ਕੇ ਵਾਪਸ ਆ ਜੀ। ਨਾ ਅਸੀਂ ਤੇਰੇ ਸਾਲੇ ਨੂੰ ਕੁਝ ਕਹਿਣਾ, ਸਾਨੂੰ ਸਿਰਫ ਪੈਸੇ ਨਾਲ ਮਤਲਬ ਹੈ। ਉਹ ਕਹਿੰਦਾ ਠੀਕ ਹੈ। ਹੁਣ ਜਦੋਂ ਫੋਨ ਕਾਲ ਆਉਂਦੀ ਹੈ ਤਾਂ ਪ੍ਰਕਾਸ਼ ਸਿੰਘ ਆਪਣੀ ਗੱਡੀ ਦੇ ਵਿੱਚ ਇਕੱਲਾ ਜਾਂਦਾ ਪੇਮੈਂਟ ਲੈ ਕੇ। ਦੂਜੀਆਂ ਦੋ ਪ੍ਰਾਈਵੇਟ ਗੱਡੀਆਂ ਦੇ ਵਿੱਚ ਸਿਵਲ ਡਰੈਸ ਦੇ ਵਿੱਚ ਪੁਲਿਸ ਵਾਲੇ ਜਾਂਦੇ ਨੇ ਤੇ ਮੇਲਾ ਸਿੰਘ ਵੀ ਉਹਨਾਂ ਦੇ ਨਾਲ ਜਾਂਦਾ। ਹੁਣ ਅੱਗੇ ਜਦੋਂ ਸਿੱਧੂ ਢਾਬੇ ਕੋਲ ਪਹੁੰਚਦੇ ਨੇ, ਉੱਥੇ ਜਾ ਕੇ ਪ੍ਰਕਾਸ਼ ਸਿੰਘ ਦੇਖਦਾ ਵੀ ਇੱਕ ਅਸਟੀਮ ਗੱਡੀ ਖੜੀ ਹੈ, ਉਹਦੀ ਹੈਡਲਾਈਟ ਬੰਦ ਨੇ ਤੇ ਇੰਡੀਕੇਟਰ ਜਗਦੇ ਹੁੰਦੇ ਨੇ। ਉਹ ਗੱਡੀ ਦੇ ਕੋਲ ਜਾ ਕੇ ਆਪਣੀ ਗੱਡੀ ਲਾਂਦਾ। ਪੁਲਿਸ ਵਾਲਿਆਂ ਦੀਆਂ ਜਿਹੜੀਆਂ ਦੋ ਗੱਡੀਆਂ ਹੁੰਦੀਆਂ ਨੇ, ਉਹ ਪਿੱਛੇ ਹੁੰਦੀਆਂ ਨੇ, ਪਰ ਉਹ ਨਿਗਾਹ ਰੱਖਦੇ ਹੁੰਦੇ ਨੇ ਪ੍ਰਕਾਸ਼ ਸਿੰਘ ਤੇ। ਹੁਣ ਉਹ ਗੱਡੀ 'ਚ ਉਤਰ ਕੇ ਪ੍ਰਕਾਸ਼ ਸਿੰਘ ਅਸਟੀਮ ਗੱਡੀ ਦਾ ਜਿਵੇਂ ਹੀ ਗੇਟ ਖੜਕਾਉਂਦਾ ਤਾਂ ਪੁੱਛਦੇ ਨੇ ਵੀ ਪੈਸਾ ਲੈ ਕੇ ਆਇਆ? ਉਹ ਕਹਿੰਦਾ ਹਾਂ, ਮੈਂ ਪੈਸਾ ਲੈ ਕੇ ਆਇਆ। ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਲਿਆ ਫੜਾ। ਪਰ ਪ੍ਰਕਾਸ਼ ਸਿੰਘ ਦਾ ਕਹਿਣਾ ਹੁੰਦਾ ਵੀ ਪਹਿਲਾਂ ਤੁਸੀਂ ਮੈਨੂੰ ਚਮਕੌਰ ਸਿੰਘ ਦਿਖਾਓ, ਉਹ ਕਿਸ ਹਾਲਾਤ ਵਿੱਚ ਉਹ ਹੈ, ਨਹੀਂ ਹੈ। ਪਰ ਅੰਦਰੋਂ ਆਵਾਜ਼ ਆਉਂਦੀ ਹੈ ਵੀ ਤੈਨੂੰ ਕਿਹਾ ਸੀ ਨਾ, ਤੂੰ ਪੈਸੇ ਫੜਾ ਦੇ, 5 ਮਿੰਟ ਬਾਅਦ ਸਾਡਾ ਬੌਸ ਜਿਹੜਾ ਦੂਜੀ ਗੱਡੀ ਦੇ ਵਿੱਚ ਤੇਰੇ ਸਾਲੇ ਨੂੰ ਲੈ ਕੇ ਆਏਗਾ, ਸਾਨੂੰ ਪੈਸੇ ਨਾਲ ਮਤਲਬ ਹੈ, ਤੇਰੇ ਸਾਲੇ ਦਾ ਅਸੀਂ ਅਚਾਰ ਪਾਣਾ। ਪਰ ਪ੍ਰਕਾਸ਼ ਸਿੰਘ ਦਾ ਕਹਿਣਾ ਹੁੰਦਾ ਵੀ ਮੈਂ ਉਹਨੂੰ ਇੱਕ ਵਾਰੀ ਦੇਖਣਾ ਚਾਹੁੰਦਾ, ਜੇ ਤੁਸੀਂ ਪੈਸੇ ਲੈ ਕੇ ਵੀ ਮੇਰੇ ਸਾਲੇ ਨੂੰ ਨਾ ਛੱਡਿਆ ਤਾਂ ਫਿਰ ਮੈਂ ਕੀ ਕਰਾਂਗਾ? ਇੰਨੇ ਨੂੰ ਗੱਡੀ ਦੇ ਵਿੱਚੋਂ ਆਵਾਜ਼ ਆਉਂਦੀ ਹੈ ਚਮਕੌਰ ਸਿੰਘ ਦੀ ਵੀ ਜੀਜਾ ਮੈਨੂੰ ਬਚਾ ਲੈ। ਦੋ ਬੰਦਿਆਂ ਨੇ ਉਹਨੂੰ ਫੜਿਆ ਹੁੰਦਾ। ਹੁਣ ਇਹ ਸਾਰਾ ਕੁਝ ਦੇਖ ਕੇ ਪ੍ਰਕਾਸ਼ ਸਿੰਘ ਬਚਾਓ ਬਚਾਓ ਦਾ ਰੌਲਾ ਲੱਗ ਜਾਂਦਾ ਪਾਣ। ਫਟਾਫਟ ਭੱਜ ਕੇ ਜਿਹੜੇ ਪੁਲਿਸ ਵਾਲੇ ਹੁੰਦੇ ਨੇ ਆਉਂਦੇ ਨੇ, ਪਰ ਜਿਹੜੀ ਸਟੀਮ ਗੱਡੀ ਹੁੰਦੀ ਹੈ ਉਹਨਾਂ ਨੂੰ ਟੱਕਰ ਮਾਰ ਕੇ ਉੱਥੋਂ ਭੱਜ ਜਾਂਦੇ ਨੇ। ਉੱਥੇ ਇੱਕ ਪਿੱਛੇ ਐਲਟੋ ਗੱਡੀ ਖੜੀ ਹੁੰਦੀ ਹੈ, ਉਹ ਵੀ ਉਹਦੇ ਪਿੱਛੇ ਭਜਾ ਲੈਂਦੇ ਨੇ।
ਪਰ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਹੁੰਦੀਆਂ ਨੇ, ਉਹਨਾਂ ਦਾ ਪਿੱਛਾ ਕਰਦੀਆਂ ਨੇ, ਅੱਗੇ ਜਾ ਕੇ ਉਹਨਾਂ ਨੂੰ ਘੇਰ ਲਿਆ ਜਾਂਦਾ ਅਸਟੀਮ ਗੱਡੀ ਨੂੰ, ਤੇ ਜਿਹੜੀ ਐਲਟੋ ਗੱਡੀ ਹੁੰਦੀ ਹੈ ਉਹ ਫਰਾਰ ਹੋ ਜਾਂਦੇ ਨੇ, ਉਹ ਪੁਲਿਸ ਦੇ ਹੱਥ ਨਹੀਂ ਆਉਂਦੇ। ਤੇ ਜਿਵੇਂ ਉਹਨੂੰ ਘੇਰਦੇ ਨੇ, ਉਹ ਗੱਡੀ ਦੇ ਵਿੱਚੋਂ ਚਮਕੌਰ ਸਿੰਘ ਮਿਲਦਾ ਤੇ ਤਿੰਨ ਬੰਦੇ ਹੋਰ ਗ੍ਰਿਫਤਾਰ ਕੀਤੇ ਜਾਂਦੇ ਨੇ। ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੁੰਦੀ ਹੈ, ਚਮਕੌਰ ਸਿੰਘ ਨੂੰ ਸਹੀ ਸਲਾਮਤ ਛੁਡਾ ਲਿਆ ਜਾਂਦਾ ਹੈ ਬਿਨਾਂ ਇੱਕ ਵੀ ਪੈਸਾ ਦਿੱਤਿਆਂ, ਤੇ ਜਿਹੜੇ ਤਿੰਨ ਜਣੇ ਗ੍ਰਿਫਤਾਰ ਕੀਤੇ ਹੁੰਦੇ ਨੇ, ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਆਇਆ ਜਾਂਦਾ। ਉਹ ਤਿੰਨ ਜਣਿਆਂ ਤੋਂ ਜਦੋਂ ਪੁੱਛਗਿੱਛ ਹੁੰਦੀ ਹੈ, ਉਹਨਾਂ ਦਾ ਨਾਮ ਹੁੰਦਾ ਹੈ ਸਰਤਾਜ ਸਿੰਘ, ਪ੍ਰਮੋਦ ਕੁਮਾਰ ਤੇ ਅਮਰਿੰਦਰਪਾਲ ਸਿੰਘ। ਹੁਣ ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਜਦੋਂ ਇਹਨਾਂ ਤੋਂ ਸਾਰਾ ਕੁਝ ਪੁੱਛਿਆ ਜਾਂਦਾ ਹੈ ਤੇ ਜਿਹੜਾ ਚਮਕੌਰ ਸਿੰਘ ਹੁੰਦਾ ਹੈ, ਜਦੋਂ ਉਹ ਤੋਂ ਵੀ ਪੁੱਛਗਿੱਛ ਹੁੰਦੀ ਹੈ ਤੇ ਇੱਕ ਖਤਰਨਾਕ ਸਟੋਰੀ ਨਿਕਲ ਕੇ ਬਾਹਰ ਆਉਂਦੀ ਹੈ ਵੀ ਲੋਕ ਪੈਸਾ ਕਮਾਉਣ ਦੇ ਲਈ ਕਿਵੇਂ ਕਿਵੇਂ ਦੇ ਪਲਾਨ ਬਣਾਉਂਦੇ ਨੇ, ਕੀ ਕੁਝ ਕਰਦੇ ਨੇ। ਇੱਕ ਪਿੰਕੀ ਨਾਮ ਦੀ ਲੜਕੀ ਹੁੰਦੀ ਹੈ, ਜਿਹੜੀ ਕਿ ਤਰਨਤਾਰਨ ਦੀ ਰਹਿਣ ਵਾਲੀ ਹੁੰਦੀ ਹੈ, ਆਰਕੈਸਟਰਾ 'ਚ ਕੰਮ ਕਰਦੀ ਹੈ। ਪਰ ਉਸ ਤੋਂ ਪਹਿਲਾਂ ਇਹ ਭੋਜਪੁਰੀ ਫਿਲਮਾਂ ਜਿਹੜੀਆਂ ਗਾਣੇ ਹੁੰਦੇ ਨੇ, ਗਾਣਿਆਂ ਦੇ ਵਿੱਚ ਵੀ ਇਹਨੇ ਮਾਡਲਿੰਗ ਕੀਤੀ ਹੁੰਦੀ ਹੈ। ਇਹਦਾ ਵਿਆਹ ਹੁੰਦਾ, ਵਿਆਹ ਤੋਂ ਬਾਅਦ ਦੋ ਬੱਚੇ ਹੁੰਦੇ ਨੇ, ਪਰ ਇਹਦੀ ਆਪਣੇ ਪਤੀ ਦੇ ਨਾਲ ਬਹੁਤੀ ਬਣਦੀ ਨਹੀਂ ਤੇ ਵਿਆਹ ਤੋਂ ਬਾਅਦ ਪਤੀ ਨੂੰ ਤੇ ਬੱਚਿਆਂ ਨੂੰ ਛੱਡ ਕੇ ਜਗਤਾਰ ਸਿੰਘ, ਜਿਹੜਾ ਕਿ ਉਹ ਵੀ ਪੰਜਾਬੀ ਗਾਣਿਆਂ ਦੇ ਵਿੱਚ ਮਾਡਲਿੰਗ ਕਰ ਚੁੱਕਿਆ ਹੁੰਦਾ ਹੈ, ਫਤਿਹਾਬਾਦ ਹਰਿਆਣਾ ਦਾ ਰਹਿਣ ਵਾਲਾ, ਉਹਦੇ ਨਾਲ ਲਿਵ ਇਨ ਦੇ ਵਿੱਚ ਰਹਿਣਾ ਸ਼ੁਰੂ ਕਰਦੀ ਹੈ। ਹੁਣ ਲੋਕਾਂ ਨੂੰ ਲੱਗਦਾ ਵੀ ਇਹ ਮਾਡਲਿੰਗ ਕਰਦੇ ਨੇ, ਆਰਕੈਸਟਰਾ ਦੇ ਵਿੱਚ ਜਾਂਦੇ ਨੇ, ਇਹਨਾਂ ਕੋਲ ਕਾਫੀ ਪੈਸਾ ਹੈ, ਪਰ ਜੇਬ ਇਹਨਾਂ ਦੀ ਖਾਲੀ ਹੁੰਦੀ ਹੈ। ਹੁਣ ਇੱਕ ਪਲਾਨ ਬਣਾਉਣੇ ਸ਼ੁਰੂ ਕਰਦੇ ਨੇ, ਇਹ ਭੋਲੇ ਭਾਲੇ ਲੋਕਾਂ ਨੂੰ ਫਸਾਉਣਾ ਸ਼ੁਰੂ ਕਰਦੇ ਨੇ, ਪੈਸਾ ਕਮਾਉਣਾ ਸ਼ੁਰੂ ਕਰਦੇ ਨੇ। ਹੁਣ ਜਦੋਂ ਇਹਨਾਂ ਨੂੰ ਥੋੜਾ ਬਹੁਤ ਇੱਕ ਦੋ ਨੂੰ ਫਸਾ ਕੇ ਪੈਸਾ ਕਮਾਉਂਦੇ ਨੇ, ਤਾਂ ਫਿਰ ਇਹਨਾਂ ਦੇ ਦਿਮਾਗ ਦੇ ਵਿੱਚ ਪਲਾਨ ਹੁੰਦਾ ਵੀ ਇਹ ਹੀ ਕੰਮ ਆਪਾਂ ਵੱਡੇ ਲੈਵਲ ਤੇ ਕਰੀਏ ਤੇ ਜ਼ਿਆਦਾ ਪੈਸਾ ਆਵੇਗਾ। ਹੁਣ ਜਗਤਾਰ ਸਿੰਘ ਇੱਕ ਗਰੋਹ ਬਣਾਉਣਾ ਸ਼ੁਰੂ ਕਰਦਾ। ਉਹ ਗਰੋਹ ਦੇ ਵਿੱਚ ਪਿੰਕੀ ਦੇ ਨਾਲ ਕੰਮ ਕਰਨ ਵਾਲੀ ਇੱਕ ਹੁੰਦੀ ਹੈ ਸੋਨੀਆ, ਸੋਨੀਆ ਨੂੰ ਮਿਲਾਇਆ ਜਾਂਦਾ ਹੈ। ਤੇ ਜਿਹੜੇ ਗਰੋਹ ਦੇ ਮੈਂਬਰ ਹੁੰਦੇ ਨੇ, ਪ੍ਰਮੋਦ ਕੁਮਾਰ ਪੁੱਤਰ ਹਰਿੰਦਰ ਕੁਮਾਰ, ਜ਼ਿਲ੍ਹਾ ਸਿਰਸਾ ਹਰਿਆਣਾ, ਸਰਤਾਜ ਸਿੰਘ ਪੁੱਤਰ ਚਰਨਜੀਤ ਸਿੰਘ, ਜ਼ਿਲ੍ਹਾ ਫਿਰੋਜ਼ਪੁਰ, ਅਮਰਿੰਦਰ ਸਿੰਘ ਪੁੱਤਰ ਨਿਰਮਲ ਸਿੰਘ, ਜ਼ਿਲ੍ਹਾ ਬਠਿੰਡਾ, ਜੋਗਿੰਦਰ ਸਿੰਘ ਪੁੱਤਰ ਮੱਘਰ ਸਿੰਘ, ਜ਼ਿਲ੍ਹਾ ਸਿਰਸਾ। ਹੁਣ ਕੀ ਹੁੰਦਾ ਵੀ ਜੇ ਕੋਈ ਲੜਕੀ ਕਿਸੇ ਬੰਦੇ ਨੂੰ ਆਫਰ ਕਰਦੀ ਹੈ, ਕਈਆਂ ਦਾ ਤਾਂ ਵੈਸੇ ਹੀ ਕਹਿ ਲਈਏ ਵੀ ਹੁੰਦੇ ਉਸ ਟਾਈਪ ਦੇ ਨੇ, ਤਾਂ ਉਹ ਲੜਕੀ ਜੇ ਕੋਈ ਉਹਨਾਂ ਨੂੰ ਆਫਰ ਕਰਦੀ ਹੈ ਤਾਂ ਭੱਜੇ ਚਲੇ ਜਾਂਦੇ ਨੇ, ਖਿੱਚੇ ਚਲੇ ਜਾਂਦੇ ਨੇ। ਉਹਨਾਂ ਨੂੰ ਇਹ ਫਸਾਣਾ ਸ਼ਿਕਾਰ ਹੋਰ ਜ਼ਿਆਦਾ ਸੌਖਾ ਹੁੰਦਾ। ਜਿਵੇਂ ਹੀ ਉਹ ਇਹਨਾਂ ਨਾਲ ਗੱਲਬਾਤ ਕਰਕੇ ਫਿਰ ਉਹਨਾਂ ਨੂੰ ਇੱਕ ਜਗ੍ਹਾ ਤੇ ਬੁਲਾਇਆ ਜਾਂਦਾ। ਜਿਵੇਂ ਹੀ ਉੱਥੇ ਪਹੁੰਚਦਾ, ਪਿੰਕੀ ਜਾਂ ਸੋਨੀਆ ਵੱਲੋਂ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ ਜਾਂਦੀਆਂ। ਜਿਵੇਂ ਹੀ ਉਹ ਹਰਕਤਾਂ ਕਰਨੀਆਂ ਸ਼ੁਰੂ ਕਰਦਾ ਬੰਦਾ, ਤੇ ਉੱਤੋਂ ਇਹ ਸਾਰੇ ਮੈਂਬਰ ਜਿਹੜੇ ਸੀ ਮੇਲ, ਇਹ ਪਹੁੰਚ ਜਾਂਦੇ, ਉਹ ਬੰਦੇ ਨੂੰ ਕਿਡਨੈਪ ਕਰ ਲੈਂਦੇ। ਉਸ ਤੋਂ ਬਾਅਦ ਉੱਤੋਂ ਫਿਰੌਤੀ ਦੀ ਮੰਗ ਕੀਤੀ ਜਾਂਦੀ। ਹੁਣ ਇਹ ਗੱਲ ਪੁਲਿਸ ਦੇ ਵਿੱਚ ਨਹੀਂ ਜਾਂਦੀ, ਕਿਉਂਕਿ ਬੰਦੇ ਨੂੰ ਬਦਨਾਮੀ ਦਾ ਡਰ ਵੀ ਹੁੰਦਾ ਸੀ ਵੀ ਜੇ ਪੁਲਿਸ ਦੇ ਵਿੱਚ ਗਈ ਤੇ ਸਾਰੀ ਗੱਲ ਖੁੱਲੇਗੀ। ਹੁਣ ਇਹਨਾਂ ਕੋਲ ਪੈਸਾ ਆਉਣਾ ਸ਼ੁਰੂ ਹੁੰਦਾ।
ਇਹਨਾਂ ਨੂੰ ਹੁਣ ਲਾਲਚ ਵੱਧਦਾ ਜਾਂਦਾ ਤੇ ਹੌਸਲੇ ਇਹਨਾਂ ਦੇ ਬੁਲੰਦ ਹੁੰਦੇ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਵੀ ਇਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਕਦੇ ਵੀ ਪੁਲਿਸ ਕੋਲ ਨਹੀਂ ਜਾਣਗੇ, ਕਿਉਂਕਿ ਉਹਨਾਂ ਦੀ ਬਦਨਾਮੀ ਹੋਏਗੀ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ ਤੇ ਇੱਕ ਕਿਸੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਪਿੰਕੀ ਤੇ ਸੋਨੀਆ ਚਮਕੌਰ ਸਿੰਘ ਨੂੰ ਕਿਸੇ ਦੇ ਨਾਲ ਗੱਲ ਕਰਦੇ ਹੋਏ ਦੇਖਦੇ ਨੇ ਤੇ ਪਤਾ ਲੱਗਦਾ ਵੀ ਇਹ ਸਰਕਾਰੀ ਟੀਚਰ ਹੈ ਤੇ ਘਰੋਂ ਵੀ ਇਹ ਠੀਕ ਠਾਕ ਹੈ, ਵਧੀਆ, ਇੱਥੋਂ ਆਪਾਂ ਨੂੰ ਵਧੀਆ ਪੈਸਾ ਮਿਲ ਸਕਦਾ। ਤੇ ਇਹਨਾਂ ਨੂੰ ਇਹ ਵੀ ਪਤਾ ਲੱਗਦਾ ਆਪਣੇ ਅਨੁਭਵ ਦੇ ਆਧਾਰ ਤੇ ਵੀ ਚਮਕੌਰ ਸਿੰਘ ਜਿਹੜਾ ਹੁੰਦਾ ਬਿਲਕੁਲ ਸਿੱਧਾ ਜਿਹਾ ਬੰਦਾ ਹੁੰਦਾ ਤੇ ਇਹਨੂੰ ਫਸਾਉਣਾ ਬਹੁਤ ਜ਼ਿਆਦਾ ਸੌਖਾ ਹੈ। ਕਿਤੋਂ ਇਹਨਾਂ ਦਾ ਨੰਬਰ ਲਿਆ ਜਾਂਦਾ, ਨੰਬਰ ਲੈ ਕੇ ਫਿਰ ਪਿੰਕੀ ਫੋਨ ਕਰਦੀ ਹੈ ਚਮਕੌਰ ਸਿੰਘ ਨੂੰ। ਹੁਣ ਪਿੰਕੀ ਜਦੋਂ ਫੋਨ ਕਰਦੀ ਹੈ ਤਾਂ ਉਹਦੇ ਵੱਲੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਕਿਉਂਕਿ ਚਮਕੌਰ ਸਿੰਘ ਨੂੰ ਇਹਨੇ ਭੜਕਾਉਣਾ ਸੀ ਤੇ ਆਪਣੇ ਵੱਲ ਅਟਰੈਕਟ ਕਰਨਾ ਸੀ। ਚਮਕੌਰ ਸਿੰਘ ਜਿਹੜਾ ਸੀ ਉਹਨੇ ਕਦੇ ਵੀ ਸਿੱਧਾ ਸਾਦਾ ਬੰਦਾ ਸੀ ਵੀ ਇਸ ਤਰੀਕੇ ਨਾਲ ਗੱਲਬਾਤ ਕੀਤੀ ਨਹੀਂ ਸੀ। ਜਿਵੇਂ ਉਹ ਗੱਲ ਕਰਨੀ ਸ਼ੁਰੂ ਕਰਦੀ ਹੈ ਤਾਂ ਚਮਕੌਰ ਸਿੰਘ ਵੀ ਕਿਤੇ ਨਾ ਕਿਤੇ ਖਿੱਚਿਆ ਚਲਾ ਜਾਂਦਾ। ਉਹਦੇ ਨਾਲ ਹੁਣ ਗੱਲਾਂ ਦਾ ਇਹਦਾ ਸਿਲਸਿਲਾ ਸ਼ੁਰੂ ਹੁੰਦਾ। ਉਹ ਜਦੋਂ ਗੱਲਾਂ ਕਰਦੀ ਹੈ ਤਾਂ ਕਹਿੰਦੀ ਵੀ ਲੱਗਦਾ ਹੈ ਗਲਤ ਨੰਬਰ ਲੱਗ ਗਿਆ। ਤੇ ਚਮਕੌਰ ਸਿੰਘ ਵੀ ਹੁਣ ਰੰਗ ਦੇ ਵਿੱਚ ਆ ਚੁੱਕਿਆ ਸੀ ਤੇ ਉਹ ਕਹਿੰਦਾ ਵੀ ਤੁਹਾਡੀ ਆਵਾਜ਼ ਬਹੁਤ ਪਿਆਰੀ, ਉਹਦੀਆਂ ਤਾਰੀਫਾਂ ਕੀਤੀਆਂ ਜਾਂਦੀਆਂ ਨੇ। ਪਿੰਕੀ ਚਾਹੁੰਦੀ ਇਹ ਕੁਛ ਸੀ। ਪਿੰਕੀ ਦੂਜੇ ਪਾਸੇ ਉਹ ਕਹਿੰਦੀ ਹੈ ਵੀ ਮੈਨੂੰ ਲੱਗਦਾ ਵੀ ਤੁਸੀਂ ਟੀਚਰ ਹੋ। ਹੁਣ ਇੱਧਰੋਂ ਚਮਕੌਰ ਸਿੰਘ ਹੋਰ ਜ਼ਿਆਦਾ ਪ੍ਰਭਾਵਿਤ ਹੁੰਦਾ। ਉਹ ਕਹਿੰਦਾ ਵੀ ਤੁਸੀਂ, ਮੈਨੂੰ ਤਾਂ ਲੱਗਿਆ ਸੀ ਵੀ ਸੋਹਣੇ ਹੋ, ਤੁਹਾਡੀ ਆਵਾਜ਼ ਬਹੁਤ ਵਧੀਆ, ਪਰ ਤੁਸੀਂ ਜਾਦੂਗਰ ਵੀ ਹੋ, ਤੁਸੀਂ ਇਹ ਕਿਵੇਂ ਪਛਾਣਿਆ ਵੀ ਮੈਂ ਟੀਚਰ ਹਾਂ? ਉਹ ਕਹਿੰਦੀ ਤੁਹਾਡੀ ਗੱਲਬਾਤ ਦੇ ਹਿਸਾਬ ਤੋਂ। ਹੁਣ ਜੇ ਤੁਸੀਂ ਟੀਚਰ ਹੋ ਤੇ ਮੈਨੂੰ ਟਿਊਸ਼ਨ ਹੀ ਪੜ੍ਹਾ ਦਿਆ ਕਰੋ। ਚਮਕੌਰ ਸਿੰਘ ਦਾ ਸਮਝੋ ਵੀ ਉਦੋਂ ਕੀ ਹਾਲ ਹੋਇਆ ਹੋਣਾ, ਚਮਕੌਰ ਸਿੰਘ ਹੋਰ ਜ਼ਿਆਦਾ ਖਿੱਚਿਆ ਜਾਂਦਾ। ਹੁਣ ਚਮਕੌਰ ਸਿੰਘ ਦੀਆਂ ਗੱਲਾਂ ਉਹਦੇ ਨਾਲ ਸ਼ੁਰੂ ਹੋ ਜਾਂਦੀਆਂ ਨੇ ਪਿੰਕੀ ਦੇ ਨਾਲ। ਕਈ ਦਿਨ ਦੀ ਗੱਲਬਾਤ ਤੋਂ ਬਾਅਦ ਪਿੰਕੀ ਫਿਰ ਇੱਕ ਦਿਨ ਚਮਕੌਰ ਸਿੰਘ ਨੂੰ ਬੁਲਾਉਂਦੀ ਹੈ ਅਰਜੁਨ ਦੇਵ ਨਗਰ ਦੇ ਵਿੱਚ। ਉੱਥੇ ਇੱਕ ਜਗ੍ਹਾ ਤੇ ਬੁਲਾਇਆ ਜਾਂਦਾ, ਇੱਕ ਘਰ ਦੇ ਵਿੱਚ। ਚਮਕੌਰ ਸਿੰਘ ਉੱਥੇ ਪਹੁੰਚਦਾ, ਸਕੂਲ ਦੀ ਛੁੱਟੀ ਤੋਂ ਬਾਅਦ ਘਰ ਫੋਨ ਕਰਦਾ ਵੀ ਮੈਨੂੰ ਅੱਜ ਥੋੜਾ ਕੰਮ ਹੈ ਤੇ ਮੈਂ ਲੇਟ ਆਵਾਂਗਾ। ਜਦੋਂ ਉੱਥੇ ਪਹੁੰਚਦਾ ਤਾਂ ਉੱਥੇ ਪਿੰਕੀ ਦੇ ਨਾਲ ਹੁੰਦੀ ਹੈ ਸੋਨੀਆ। ਚਮਕੌਰ ਜਦੋਂ ਪੁੱਛਦਾ ਵੀ ਇਹ ਕੌਣ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਇਹ ਮੇਰੀ ਸਹੇਲੀ ਹੈ ਤੇ ਇਹਨੂੰ ਸਾਡੇ ਬਾਰੇ ਸਾਰਾ ਕੁਝ ਪਤਾ ਹੈ। ਥੋੜੀ ਦੇਰ ਬਾਅਦ ਉੱਥੋਂ ਗੱਲਾਂ ਕੀਤੀਆਂ ਜਾਂਦੀਆਂ ਨੇ। ਸੋਨੀਆ ਉੱਠ ਕੇ ਬਾਹਰ ਚਲੀ ਜਾਂਦੀ ਹੈ ਤੇ ਗੇਟ ਬਾਹਰੋਂ ਬੰਦ ਕਰ ਜਾਂਦੀ ਹੈ ਤੇ ਕਹਿੰਦੀ ਹੈ ਵੀ ਹੁਣ ਤੁਸੀਂ ਮौज ਮਸਤੀ ਕਰੋ ਤੇ ਮੈਂ ਥੋੜੀ ਦੇਰ ਬਾਅਦ ਆਵਾਂਗੀ। ਤੇ ਹੁਣ ਪਿੰਕੀ ਦਾ ਤਾਂ ਇਹ ਕੰਮ ਸੀ, ਪਿੰਕੀ ਚਮਕੌਰ ਸਿੰਘ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੀ ਹੈ ਤੇ ਜਿਵੇਂ ਹੀ ਹੁਣ ਚਮਕੌਰ ਸਿੰਘ ਵੀ ਬਹਿਕਣਾ ਸ਼ੁਰੂ ਹੁੰਦਾ ਹੈ, ਇੱਕਦਮ 5-7 ਬੰਦੇ ਅੰਦਰ ਐਂਟਰ ਕਰਦੇ ਨੇ। ਜਿਵੇਂ ਬੰਦੇ ਐਂਟਰ ਕਰਦੇ ਨੇ ਤੇ ਜਿਹੜੀ ਪਿੰਕੀ ਚਮਕੌਰ ਸਿੰਘ ਦੇ ਨਾਲ ਕੁਝ ਸਮੇਂ ਪਹਿਲੇ ਗਲਤ ਹਰਕਤਾਂ ਆਪ ਕਰਦੀ ਹੁੰਦੀ ਹੈ, ਉਹ ਰੋਣਾ ਚਿੱਲਾਣਾ ਸ਼ੁਰੂ ਕਰ ਦਿੰਦੀ ਹੈ ਵੀ ਇਹ ਮੇਰਾ ਰੇਪ ਕਰਨ ਲੱਗਿਆ ਸੀ ਤੇ ਉਹ ਬੰਦੇ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਤੇ ਚਮਕੌਰ ਸਿੰਘ ਸਮਝ ਜਾਂਦਾ ਵੀ ਮੈਂ ਬਹੁਤ ਬੁਰੇ ਤਰੀਕੇ ਦੇ ਨਾਲ ਫਸ ਚੁੱਕਿਆ। ਉਹਨਾਂ ਦੇ ਪੈਰੀਂ ਹੱਥ ਵੀ ਲਾਉਂਦਾ, ਉਹਨਾਂ ਤੋਂ ਮਾਫੀਆਂ ਮੰਗਦਾ ਵੀ ਮੈਨੂੰ ਛੱਡ ਦਿਓ। ਉਹਨਾਂ ਵੱਲੋਂ ਕੁੱਟਿਆ ਮਾਰਿਆ ਜਾਂਦਾ ਤੇ ਉਦੋਂ ਬਾਅਦ ਕਿਹਾ ਜਾਂਦਾ ਵੀ ਤੈਨੂੰ ਇਹਦੇ ਬਦਲੇ ਕੁਛ ਨਾ ਕੁਛ ਦੇਣਾ ਪਵੇਗਾ ਜੋ ਤੂੰ ਹਰਕਤ ਕੀਤੀ ਹੈ।
ਹੁਣ ਚਮਕੌਰ ਸਿੰਘ ਡਰਿਆ ਹੋਇਆ ਸੀ। ਉਹਦੇ ਮੂੰਹੋਂ ਨਿਕਲਦਾ ਵੀ ਉਹਦਾ ਜੀਜੇ ਕੋਲ ਬਹੁਤ ਪੈਸਾ ਤੇ ਉਹ ਜੋ ਕਹੋਗੇ ਉਹ ਤੁਹਾਨੂੰ ਦੇ ਦੇਗਾ, ਬਸ ਮੈਨੂੰ ਛੱਡ ਦਿਓ। ਇਹਨਾਂ ਦੀ ਪਲਾਨਿੰਗ ਪਹਿਲਾਂ ਹੀ 10 ਲੱਖ ਦੀ ਹੁੰਦੀ ਹੈ, ਪਰ ਜਦੋਂ ਹੁਣ ਇਹਦੇ ਮੂੰਹੋਂ ਇਹ ਗੱਲ ਸੁਣਦੇ ਨੇ ਤਾਂ 30 ਲੱਖ ਰੁਪਏ ਦੀ ਮੰਗ ਕਰਦੇ ਨੇ। 30 ਲੱਖ ਰੁਪਈਆ ਮੰਗਿਆ ਜਾਂਦਾ, ਪਰ ਫਿਰ ਇਹਨਾਂ ਨੂੰ ਅਹਿਸਾਸ ਹੁੰਦਾ ਵੀ 30 ਲੱਖ ਰੁਪਈਆ ਇੰਨੀ ਛੇਤੀ ਇੰਤਜ਼ਾਮ ਕਰਨਾ ਬੜਾ ਔਖਾ ਹੈ, ਹੋ ਸਕਦਾ 30 ਲੱਖ ਦਾ ਇੰਤਜ਼ਾਮ ਨਾ ਹੋਵੇ, ਇਹਨੂੰ ਵੀ ਸਾਂਭ ਕੇ ਰੱਖਣਾ ਤੇ ਕਿਤੇ ਆਪਣੇ ਤੇ ਉਲਟਾ ਨਾ ਪੈ ਜੇ। ਫਿਰ ਇਹ ਕਹਿੰਦੇ ਵੀ ਤੂੰ 10 ਲੱਖ ਰੁਪਈਏ ਦਾ ਇੰਤਜ਼ਾਮ ਕਰ। ਤੇ ਦੂਜੇ ਪਾਸੇ ਜਿਹੜਾ ਪ੍ਰਕਾਸ਼ ਸਿੰਘ ਹੁੰਦਾ, ਪਹਿਲਾਂ ਹੀ ਸੋਚੀ ਬੈਠਾ ਹੁੰਦਾ ਵੀ 10 ਲੱਖ ਰੁਪਈਆ ਮਿਲੇ ਕਿਤੋਂ ਤੇ ਮੈਂ ਇਹਨੂੰ ਦੇ ਕੇ ਆਪਣੇ ਸਾਲੇ ਨੂੰ ਛਡਾਵਾਂ। ਹੁਣ ਉਸ ਤੋਂ ਬਾਅਦ ਫਿਰ ਪ੍ਰਕਾਸ਼ ਸਿੰਘ ਦਾ ਪੁਲਿਸ ਕੋਲ ਜਾਣਾ, ਪੁਲਿਸ ਦਾ ਫਿਰ ਇਹਨਾਂ ਨੂੰ ਫੜਨਾ। ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਜਿਹੜੇ ਤਿੰਨ ਜਣਿਆਂ ਨੂੰ। ਹੁਣ ਪੁਲਿਸ ਨੇ ਤਿੰਨ ਜਣੇ ਤਾਂ ਗ੍ਰਿਫਤਾਰ ਕਰ ਹੀ ਲਏ ਸੀ, ਪਰ ਬਾਕੀ ਜਿਹੜੇ ਹੁੰਦੇ ਨੇ ਉਹ ਸਾਰੇ ਫਰਾਰ ਸੀ, ਕਿਉਂਕਿ ਐਲਟੋ ਗੱਡੀ ਦੇ ਵਿੱਚ ਸੀ ਜਿਹੜੇ ਉਹ ਨਿਕਲ ਚੁੱਕੇ ਸੀ। ਫਿਰ 29 ਅਪ੍ਰੈਲ 2013 ਨੂੰ ਇੱਕ ਮੁਖਬਰ ਦੀ ਸੂਚਨਾ ਤੇ ਇੱਕ ਹੋਟਲ ਦੇ ਵਿੱਚੋਂ ਫਿਰ ਬਾਕੀ ਜਿਹੜੇ ਦੂਜੇ ਹੁੰਦੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਪਿੰਕੀ, ਸੁਖਬੀਰ ਸਿੰਘ, ਜਗਤਾਰ ਸਿੰਘ, ਜੋਗਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਦੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਹੁਣ ਇੱਕ ਸਿੱਧਾ ਸਾਦਾ ਬੰਦਾ ਇਸ ਤਰੀਕੇ ਦੇ ਨਾਲ ਫਸ ਕੇ ਮਰਨੋਂ ਬੜੀ ਮੁਸ਼ਕਲ ਬਚਦਾ। ਇਹ ਵੀ ਕਹਿ ਲਈਏ ਵੀ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਜਿਹੜੀ ਉਹਨਾਂ ਨੇ ਇੱਕ ਸਹੀ ਸਲਾਮਤ ਬੰਦੇ ਨੂੰ ਛਡਾ ਲਿਆ ਤੇ ਪੈਸਾ ਵੀ ਨਹੀਂ ਦੇਣਾ। ਇਹ ਸਟੋਰੀ ਤੁਹਾਨੂੰ ਸੁਚੇਤ ਕਰਨ ਵਾਸਤੇ, ਕਈ ਵਾਰ ਬੰਦਾ ਜਾਣੇ ਅਣਜਾਣੇ ਦੇ ਵਿੱਚ ਹੀ ਫਸ ਜਾਂਦਾ ਹੈ। ਚਮਕੌਰ ਸਿੰਘ ਕਹਿੰਦੇ ਐਡਾ ਸਿੱਧਾ ਬੰਦਾ ਸੀ ਵੀ ਲੋਕ ਉਹਦੀਆਂ ਕਸਮਾਂ ਦਿੰਦੇ ਸੀ। ਨਾ ਕਿਸੇ ਨਾਲ ਜ਼ਿਆਦਾ ਬੋਲ ਚਾਲ, ਨਾ ਗਲਤ ਪਾਸੇ ਜਾਣਾ, ਸਿਰਫ ਆਪਣੀ ਡਿਊਟੀ, ਡਿਊਟੀ ਤੋਂ ਘਰ, ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹਿਣ ਵਾਲਾ ਬੰਦਾ ਸੀ। ਪਰ ਉਹ ਵੀ ਇੱਕ ਲੜਕੀ ਦੇ ਬਹਿਕਾਵੇ ਦੇ ਵਿੱਚ ਆ ਜਾਂਦਾ ਤੇ ਉਦੋਂ ਬਾਅਦ ਇਹ ਸਾਰਾ ਕੁਝ ਵਾਪਰਦਾ। ਇਹ ਫੋਨ ਕਾਲ ਆਪਣੇ ਚੋਂ ਵੀ ਕਿਸੇ ਨੂੰ ਆ ਸਕਦੀ ਹੈ, ਕੋਈ ਵੀ ਬਹਿਕ ਸਕਦਾ, ਪਰ ਹਮੇਸ਼ਾ ਆਪਣੇ ਦਿਮਾਗ ਨੂੰ ਸੁਚੇਤ ਰੱਖਣ ਦੀ ਜ਼ਰੂਰਤ ਹੈ ਤੇ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਦੇ ਵਿੱਚ ਰੱਖਣ ਦੀ ਜ਼ਰੂਰਤ ਹੈ। ਜੇ ਆਪਾਂ ਕੰਟਰੋਲ ਦੇ ਵਿੱਚ ਰੱਖਦੇ ਹਾਂ, ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।